ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਜੱਗੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਇੱਕ ਗੱਭਣ ਆ ਤੇ ਆ ਦੋ ਜਰਸੀਆਂ ਚੰਗੇ ਰਿਕਾਰਡ ਵਾਲੀਆਂ, ਦੋਵੇਂ ਸੂਈਆਂ ਵਾ, ਪੰਜਾਬ ਵਾਲੀਆਂ ਜਰਸੀਆਂ ਵਾ, ਇੱਧਰ ਦੀਆਂ ਜੰਮੀਆਂ ਪਲੀਆਂ ਵਾ ਤੇ ਬਾਕੀ ਸੂਈਆਂ ਸਵਾਈਆਂ ਵਾ। ਇੱਥੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਪਰੇ ਨੂੰ ਮੂੰਹ ਕਰ ਲਾ ਨਾ ਪੁੱਤ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ, ਠੀਕ ਠਾਕ ਚਾਹੀਦਾ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਸ਼ੁਭ ਨਾਮ ਜਗਰਾਜ ਸਿੰਘ, ਜੱਗੀ ਨਾਂ ਚੱਲਦਾ ਜੀ। ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਨੰਬਰ ਆਪਣਾ 8195817550, ਇਸੇ ਨੰਬਰ ਤੇ ਹੀ WhatsApp ਤੇ Google Pay ਤੇ ਸਾਰਾ ਕੁਝ ਮਤਲਬ ਹੁੰਦਾ ਕੰਟੈਕਟ।
ਠੀਕ ਹੈ ਜੀ।
ਹਾਂਜੀ।
ਅੱਜ ਫਿਰ ਜਰਸੀਆਂ ਦਾ ਜੋੜਾ ਫਿਰ ਲੱਭ ਕੇ ਲਿਆਂਦਾ ਚੰਗਾ ਫਿਰ।
ਹਾਂਜੀ, ਜਰਸੀਆਂ ਚੰਗੀਆਂ, ਤੁਹਾਨੂੰ ਪਤਾ ਜਰਸੀ ਜਦੋਂ ਪਾਈ ਦੀ ਚੰਗੀ ਪਾਈ ਦੀ ਆ।
ਠੀਕ ਹੈ ਜੀ।
ਤੇ ਜਰਸੀ ਦੀ ਡਿਮਾਂਡ ਬੜੇ ਭਰਾ ਕਰਦੇ ਨੇ, ਪਰ ਨਿਕਲਦੀ ਬੜੀ ਰੇਅਰ ਆ ਤੇ ਤੁਹਾਨੂੰ ਪਤਾ ਚੰਗੀ ਚੀਜ਼ ਬੜੀ ਘੱਟ ਲੱਭਦੀ ਹੈ।
ਹਾਂਜੀ ਹਾਂਜੀ। ਤੇ ਆ ਜਿਹੜੀ ਪਹਿਲੇ ਨੰਬਰ ਤੇ ਆ, ਇੱਕ ਵਾਰੀ ਇਹਦੇ ਪਹਿਲਾਂ ਥਣ ਵਿਖਾਈਏ ਇਹਦੇ।
ਇਹ ਵੀਰ ਜੀ ਵਿਖਾਓ ਵਿਖਾਓ, ਫੁਲਕਾਰੀ ਲਾ ਕੇ ਵਿਖਾਉਂਦੇ ਤੁਹਾਨੂੰ।
ਆਹ ਥੋੜੀ ਜਿਹੀ ਫੁਲਕਾਰੀ ਖਿੱਚਿਆ ਥਣ, ਆਹ ਦੇਖ ਸਕਦੇ ਜੀ, ਗੁਲਾਬੀ ਰੰਗ ਦੇ ਥਣ ਆ ਤੇ ਉਤਰਾ ਵੀ ਪੂਰੀ ਰਾਜੀ ਗੋਲ ਆ ਜਿਹੜੀ ਨਿੱਗਰ ਆ।
ਬਿਲਕੁਲ ਮੈਂ ਕਹਿੰਦਾ ਸਟ੍ਰੇਟ ਵਛੀਆਂ ਤੇ ਚੰਗੀਆਂ ਜਿਹੜੀਆਂ ਨਾ ਬਰੀਡ ਵਾਲੀਆਂ ਹੋਣਗੀਆਂ, ਦੁੱਧ ਵਾਲੀਆਂ ਜਿਹੜੀਆਂ ਚੀਜ਼ਾਂ ਨੇ।
ਹਾਂਜੀ। ਕਿੰਨੇ ਚਿਰ ਦੀ ਸੂਈ ਹੈ?
ਇਹ ਵੀਰੇ ਪਰਸੋਂ ਦੀ ਸੂਈ ਜੇ ਤੇ ਬੌਲੇ ਤੇ ਵਛੀ, ਬਿਲਕੁਲ ਬੌਲਾ ਬਣ ਡਿਆ ਇਹਦਾ।
ਅੱਛਾ ਅੱਛਾ।
ਮਗਰ ਇਹਦੇ ਵਛਾ ਜੇ, ਦੂਜਾ ਸੂਆ ਪ੍ਰੋਪਰ ਸੂਈ ਜੇ।
ਠੀਕ ਆ।
ਤੇ ਬਾਕੀ ਇਹ ਆ ਵੀ 15 ਤੋਂ 16 ਕਿਲੋ ਇਸ ਟਾਈਮ ਜਿਹੜਾ ਬੌਲਾ ਹੀ ਹੋਏਗਾ ਵਛੀ ਕੋ।
ਅੱਛਾ।
ਇਹ ਨਹੀਂ ਕਿ ਕਹਿਣ ਵਾਲਾ, ਕੋਈ ਵੀਰ ਆਣ ਕੇ ਆਪਣੇ ਕੋਲ ਤਸੱਲੀ ਕਰੇ ਜਿੱਦਾਂ ਹੁੰਦੀ।
ਤੇ ਇਹ ਕਿੰਨਾ ਕੁ ਕਰੀ ਜਾਊਗੀ?
ਦੁੱਧ ਵੱਛੀ ਚੱਲਣੀ ਚਾਹੀਦੀ ਵੀਹੋਂ ਬਾਹਰ ਖੁੱਲੀ ਚੱਲੂਗੀ। ਅਡਰ ਜਿਹੜਾ ਇਹਦਾ ਬਹੁਤ ਸੋਹਣਾ ਜਿਹੜਾ ਨਾ ਫਿਕਸ ਜਿਹਾ ਲੱਗਾ ਇਹਨੂੰ, ਐਚ ਫਗਾਵਾਂ ਵਾਲਾ ਜਿਹੜਾ ਅਡਰ ਲੱਗਾ ਇਹਨੂੰ।
ਹਾਂਜੀ।
ਇਹ ਨਹੀਂ ਵੀ ਇਹਦੇ ਵਿੱਚ ਭਲਾਣਾ ਭਰਿਆ ਜਾਂ ਕੋਈ ਚੱਕਰ ਆ। ਸਾਰੀ ਵੱਛੀ ਜਿਹੜੀ ਨਾ ਜਿੰਨੀ ਵੀ ਅਡਰ ਦੀ ਸਾਫ਼ ਆ ਤੇ ਨਾੜਾਂ ਬੜੀਆਂ ਸੋਹਣੀਆਂ ਅਡਰ ਦੀਆਂ ਕੱਢਣ ਦੀ।
ਫਿਕਸ ਆਰਡਰ ਆ। ਮਗਰ ਕੀ ਆ ਗਿਆ ਇਹਦੇ?
ਮਗਰ ਵੱਛਾ ਜੀ।
ਮਗਰ ਇਹਦੇ ਜਰਸੀ ਬੱਚਾ ਆ ਗਿਆ।
ਹਾਂਜੀ, ਤੇ ਇਹਦੀ ਇੱਕ ਵਾਰ ਫੇਸ ਕੁਆਲਿਟੀ ਚੈੱਕ ਭਰਾਵਾਂ ਨੂੰ ਕਰਾਓ, ਸਾਰੀ ਇਹਦਾ ਸਟਰਕਚਰ ਚੈੱਕ ਕਰਾਓ ਕਿਦਾਂ ਦਾ ਵੇ।
ਲਿਆ ਖੋਲੋ ਫਿਰ, ਚਿਹਰਾ ਦਿਖਾਈਏ ਇੱਕ। ਆਹ ਦੇਖ ਸਕਦੇ ਚਿਹਰਾ ਇਹਦਾ ਇੱਕ।
ਬਹੁਤ ਸੋਹਣਾ ਜਿਹੜਾ ਨਗੀਨਾ ਹੀ ਆ ਕਿ। ਤੇ ਬਾਕੀ ਇਹ ਤੁਹਾਨੂੰ ਹਰਬੀਰ ਵੀਰ ਜੀ ਵੀਡੀਓ ਤੁਸੀਂ ਵੀ ਬੜੀ ਬਣਾਉਂਦੇ, ਅਸੀਂ ਵੀ ਲਿਆਉਂਦੇ ਮਾਲ, ਇਹੋ ਜਿਹਾ ਰੰਗ ਬਹੁਤ ਘੱਟ ਨਿਕਲਦਾ ਜਰਸੀ 'ਚ।
ਹਾਂਜੀ।
ਪੂਰਾ ਫੁੱਲ ਪੁਆਇੰਟਾਂ ਵਾਲੀ ਜਰਸੀ ਹੈ
ਹਲੇ ਬਿਲਕੁਲ ਤਾਜ਼ੀ ਸੂਈ ਆ। ਇਹ ਆ ਵੀ 2-4 ਦਿਨਾਂ ਤੱਕ ਰਹਿ, ਜਦੋਂ ਪੂਰਾ ਢਿੱਡ ਭਰ ਗਈ ਚੰਗੀ ਤਰ੍ਹਾਂ, ਪੂਰੀ ਗੋਲ ਹੋ ਜਾਣੀ ਫਿਰ।
ਬਿਲਕੁਲ ਬਿਲਕੁਲ। ਬਾਕੀ ਚਾਰੂ ਚਾਰੂ ਬਹੁਤ ਹੈ ਵੱਛੀ, ਤੇ ਵੱਛੀ ਦਾ ਜਿਹੜਾ ਸਟਰਕਚਰ ਵੇਖੋ ਕਿੰਨਾ ਸੋਹਣਾ।
ਬੱਚੇ ਦਾ ਵੀ ਥੋੜਾ ਜਿਹਾ ਵੱਧ ਕਰਦੀ ਆ, ਬੱਚੇ ਤਾਈਓ ਬਾਹਰ ਬੰਨਣੇ ਪਏ ਠੰਡ 'ਚ।
ਥੱਲੇ ਵੀ ਚੰਗੀ ਆ ਤੇ ਉਤਰਾਂ ਵੀ ਸਫਾਈ 'ਚ ਆ।
ਜਿੰਨੀ ਵੀ ਹਰਪ੍ਰੀਤ ਵੀਰ ਜੀ ਵੱਛੀ ਹੈਗੀ ਨਾ, ਸਾਰੀ ਸਫਾਈਆਂ 'ਚ। ਸਟਰਕਚਰ ਵੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈਗੀ ਆ ਸਟਰਕਚਰ ਦੀ।
ਇਹ ਆ ਵੀ ਜਿੰਨੇ ਸ਼ੌਂਕ ਨਾਲ ਘਰੇ ਸ਼ੌਕੀਨ ਵੈੜ ਰੱਖਣੀ ਆ, ਉਹਦੇ ਲਈ ਚੰਗੀ ਆ। ਹਾਂਜੀ।
ਸ਼ੌਂਕੀਆ ਜੀ, ਇਹ ਸ਼ੌਂਕੀਆ ਹੈ।
ਤੇ ਉਤਰਾਂ ਵੀਰ ਜੀ ਫਿਰ ਮੁੱਲ ਕਿੰਨਾ ਕੁ ਰੱਖੀਏ ਇਹਦਾ ਆਪਾਂ?
ਮੁੱਲ ਵੀਰ ਜੀ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਬਹੁਤ ਘੱਟ ਆ।
ਹਾਂਜੀ
ਇਹ ਹੈ ਹੀ ਸੋਨਾ, ਸੋਨੇ ਰੰਗੀ ਵੱਛੀ, ਸੋਨਾ ਹੀ ਆ ਨਿਰਾ।
ਹਾਂਜੀ,
ਜਿਹੜਾ ਵੀਰ ਕੋਈ ਭਰਾ ਲੈ ਜਾਏਗਾ, ਚੀਜ਼ ਚੰਗੀ ਆ, 200 ਵਿੱਚ ਚੁੰਗ ਕੇ ਵੀ ਜਿੰਨੇ ਦੀ ਦਵਾਂਗੇ ਫੇਰ ਲੈ ਆਵਾਂਗੇ।
ਠੀਕ ਹੈ।
ਬਾਕੀ ਇਹੋ ਜਿਹੀਆਂ ਚੀਜ਼ਾਂ ਹਰਪ੍ਰੀਤ ਵੀਰ ਜੀ ਨਿਕਲਦੀਆਂ ਘੱਟ ਆ, ਪੈਸੇ ਭਾਵੇਂ ਬੁੱਚ ਪਾ ਕੇ ਤੁਰੇ ਫਿਰੀਏ।
ਹਾਂਜੀ।
ਮੁੱਲ ਤੇ ਮੇਰਾ ਜੀ ਕਰਦਾ ਇੱਕ ਦਸ ਹੀ ਕਰ ਲਈਏ ਵੱਛੀ ਦਾ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ,
ਜੈਸ ਨੂੰ ਕਰ ਦਈਏ,
ਤੁਸੀਂ ਕਰਾਓ, ਤੁਸੀਂ ਕਰਾਉਣਾ ਜੀ।
ਲੱਖੋਂ ਅੰਦਰ ਲਿਆਈਏ।
ਅੰਦਰ ਲੈ ਆਈਏ, ਅੰਦਰ ਵੈਸੇ ਮਿਲਦੀਆਂ ਨਹੀਂ, ਪਰ ਅਸੀਂ ਦਵਾਂਗੇ ਜ਼ਰੂਰ।
ਹਾਂਜੀ। ਅੱਛਾ, ਹੁਣ ਲੋਹੜੀ ਆ ਗਈ ਆ ਉਹ।
ਹਾਂਜੀ, ਲੋਹੜੀ ਹੈ, ਲੋਹੜੀ ਆਫਰ ਹੈ ਜਾਂ ਬੰਪਰ ਹੈ, ਜੇ ਕਿੱਦਾਂ ਵੀ ਲਾ ਲੇ ਕੋਈ ਵੀਰ ਭਰਾ, ਚੀਜ਼ ਚੰਗੀ ਜੇ।
ਅੱਛਾ,
ਅਸੀਂ ਦੇ ਦਈਏ 90,000 ਦੀ ਪੂਰੇ ਦੀ।
ਪੂਰੇ 85 ਦੀ ਜਾਣ ਦੋ,
ਚਲੋ ਕੋਈ ਨਹੀਂ, ਕਰ ਦਾਂਗੇ ਮਾਣ ਤਾਨ ਭਰਾਵਾਂ ਦਾ, ਕੋਈ ਫੋਨ ਲਾਵੇ ਕਰ ਦਾਂਗੇ।
85 ਚੋਂ ਵੀ ਕਰ ਦੋਗੇ ਹਨਾ?
ਬਾਕੀ ਚੀਜ਼ ਵੇਖੇ ਕੋਈ, ਵੇਖੋ ਫੇਸ ਦੀ ਕੁਆਲਿਟੀ ਕੋਈ ਚੈੱਕ ਕਰਾਓ, ਕੰਨ ਸੋਹਣਾ ਵਾ, ਡੂੰਘ ਵੀ ਪੂਰਾ, ਅੱਖ ਵੀ ਮੋਟੀ, ਸਾਰੀਆਂ ਯਾਨੀ ਕਿ ਕੁਆਲਿਟੀਆਂ ਵੱਛੀ 'ਚ ਹੈਗੀਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਜੇ, ਇਹ ਵੀ ਤਾਜ਼ੀ ਸੂਈ ਹੈ ਨਾ?
ਇਹ ਵੀ ਤਾਜੀ ਸੂਈ ਕੱਲ ਦੀ ਖੱਟੇ ਬੌਲੇ ਤੇ ਵੱਛੀ ਆ।
ਠੀਕ ਹੈ ਜੀ।
ਲਓ,
ਇਹਦੇ ਵੀ ਇੱਕ ਵਾਰੀ ਥਣ ਇਹਦੇ ਵੀ ਦੇਖ ਸਕਦੇ ਹੋ ਜੀ, ਗੁਲਾਬੀ ਰੰਗ ਦਾ ਥਣ ਆ ਤੇ ਦੂਰ ਦੂਰ ਜਿਹੜਾ ਥਣ ਆ।
ਆਰਡਰ ਦੀ ਕੁਆਲਿਟੀ ਇਹਨੂੰ ਵੀ ਬਹੁਤ ਸੋਹਣੀ ਲੱਗੀ ਵੱਛੀ, ਬਹੁਤ ਸੋਹਣੀ ਆਰਡਰ ਦੀ ਕੁਆਲਿਟੀ ਵੱਛੀ ਨੂੰ ਲੱਗੀ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹਦੇ ਥੱਲੇ ਹਰਪ੍ਰੀਤ ਵੀਰ ਜੀ ਇਸ ਟਾਈਮ 13 ਕਿਲੋ ਬੌਲਾ ਤਿਆਰ ਆ, ਕੱਲ ਦੀ ਸੂਈ ਆ।
ਅੱਛਾ
ਕੋਈ ਇਹਨੂੰ ਕੋਈ ਔਲ ਨਹੀਂ, ਕੋਈ ਰੱਸੀ ਨਹੀਂ, ਕੋਈ ਟੈਨਸ਼ਨ ਨਹੀਂ ਆ।
ਅੱਛਾ,
ਚਵਾ ਚਵੂਈ ਇੱਕ ਨੰਬਰ ਆ ਵੱਛੀ ਦਾ, ਜੇਰ ਦੀ ਬਿਲਕੁਲ ਡਨ ਆ।
ਸੂਆ ਇਹਦਾ?
ਦੂਜਾ ਹਾਂਜੀ, ਇਹ ਵੀ ਵੱਛੀ ਜਿਹੜੀ ਮੇਰੇ ਹਿਸਾਬ ਨਾਲ ਜਿੱਦਾਂ ਦੀ ਆਰਡਰ ਕੁਆਲਿਟੀ ਵੱਛੀ ਨੂੰ ਲੱਗੀ ਨਾ, ਫਿਕਸ ਤੇ ਪੱਕੇ ਲੇਵੇ ਦੀ ਵੱਛੀ, ਇਹਨੇ 20 ਕਿਲੋ ਰਮਾਨ ਨਾਲ ਭਰ ਜਾਣਾ।
ਠੀਕ ਹੈ ਜੀ। ਤੇ ਇਹ ਕਿੰਨਾ ਦੁੱਧ ਭਰੀ ਜਾਊਗੀ? ਤੋਰੋ ਫਿਰ ਇਹਨਾਂ ਇੱਕ।
ਹਰਪ੍ਰੀਤ ਵੀਰ ਜੀ ਦੁੱਧ ਤੇ ਹੁੰਦਾ ਇੱਕ, ਤੁਹਾਨੂੰ ਪਤਾ ਵੀ ਬਰੀਡਾਂ ਨੇ ਕੱਢਣਾ।
ਹਾਂਜੀ, ਇੱਕ ਮਿੰਟ ਚਿਹਰਾ ਵਿਖਾਈਏ ਇਹਦਾ ਵੀ।
ਵੇਖੋ ਚਿਹਰਾ ਇਹਦਾ ਵੀ ਬਹੁਤ ਸੋਹਣਾ, ਸਿਰਫ ਸਿੰਗ ਆ ਵੇਖੋ ਉਂਗਲ ਲਾਗੇ ਲਾ ਕੇ, ਇਹ ਨਹੀਂ ਵੀ ਉਂਗਲ ਜਿੰਨਾ ਦੱਸਣਾ, ਉਂਗਲ ਜਿੰਨਾ ਹੀ ਹੋਏਗਾ।
ਆਹ ਦੇਖ ਸਕਦੇ ਬਿਲਕੁਲ ਨਿੱਕੇ ਨਿੱਕੇ ਜਿਹੇ ਸਿੰਗ ਆ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਇੱਧਰੋਂ ਖੋਖ ਥੋੜਾ ਜਿਹਾ ਲੱਥਾ ਇਹਦਾ ਪਰਲੇ ਪਾਸੇ ਨੂੰ,
ਆਹ ਕੱਲ ਗੱਡੀ 'ਚ ਜਦੋਂ ਵੱਛੀ ਵੱਡੀ ਨਾਲ ਇਹਦੇ ਪਈ ਸੀ, ਉਹਦੇ ਨਾਲ ਇਹਨੇ ਟੱਕਰ ਮਾਰ ਲਈ ਜੀ ਗੱਡੀ ਨਾਲ।
ਥੋੜਾ ਜਿਹਾ ਵੱਜ ਗਿਆ ਗੱਡੀ 'ਚ ਸਿੰਗ।
ਬਾਕੀ ਯਾਰ ਵੀਰ ਵੇਖੋ ਵੱਛਾ ਇਹਨੇ ਬੱਚਾ ਬੜਾ ਤਗੜਾ ਦਿੱਤਾ, ਪਰ ਇਹਨੇ ਲੱਪਾ ਕਰਮਾਂ ਵਾਲੀ ਨੇ ਮਾਸਾ ਨਹੀਂ ਲਾਇਆ।
ਬੱਚਾ ਜਿਹੜਾ ਕਾਫੀ ਪਲਿਆ। ਠੀਕ ਹੈ ਜੀ।
ਬੋਲ ਫੁੱਲ ਚਾਰੂ ਵੱਛੀ ਇਹ ਵੀ ਤੇ ਉਹ ਪਹਿਲੇ ਨੰਬਰ ਵਾਲੀ ਵੀ।
ਆਹ ਦੇਖ ਸਕਦੇ ਥੱਲੇ ਵੀ ਪੂਰੀ ਸਫਾਈ ਜੇ।
ਤੇ ਬਿਲਕੁਲ ਠੰਡੇ ਸੁਭਾਅ ਸ਼ਾਂਤ ਦੀਆਂ ਵੱਛੀਆਂ ਨੇ, ਤੇ ਨਾੜਾ ਨੂੜਾ ਇਹਦੇ ਲੇਵੇ ਚ ਵੀ ਬਹੁਤ ਸੋਹਣੀਆਂ ਲੱਗਣ ਨਿਕਲਣ ਡੀਆਂ ਨੇ,
ਲੈ ਜਾਓ। ਤੇ ਬਾਕੀ ਥੱਲਿਆਂ ਵੀ ਸਫਾਈ ਜੇ ਆ, ਇਹਨੇ ਵੀ ਦੁੱਧ ਚੰਗਾ ਭਰੀ ਜਾਣਾ।
ਬਿਲਕੁਲ ਹੌਸਲੇ ਵਾਲੀ ਵੱਛੀ ਹੈ। ਹਾਂ ਪੁੱਤ ਇੱਧਰ ਆ ਜਾ।
ਬਾਕੀ ਵੀਰ ਜੀ ਇਹਨਾਂ ਨੂੰ ਕੋਈ ਟਾਈਮ ਨਹੀਂ ਆ, ਆਪਣੇ ਟਾਈਮ ਦੀ ਅਸੀਂ ਚਵਾਈ ਕੀਤੀ।
ਹਾਂਜੀ।
ਕੋਈ ਵੀ ਸੱਜਣ ਆਪਣੇ ਕੋ ਆਏ ਤਸੱਲੀ ਕਰੇ ਆਪਣੀ।
ਤੇ ਇਹਦਾ ਮੁੱਲ
ਅਸੀਂ ਇਹਨੂੰ ਕਹੀ ਜਾਈਏ 20 ਕਿਲੋ ਬੌਲਾ ਇਹਦੇ ਕੋਲ ਅਜੇ ਨਹੀਂ ਜੇ ਹੈਗਾ, ਦੁੱਧ ਦਊ 20 ਕਿਲੋ ਹੀ ਵੱਛੀ।
ਅੱਛਾ।
ਤੇ ਮੁੱਲ ਵੀ ਇਹਦਾ ਜਾਇਜ਼ ਕਰ ਲਾਂਗੇ। ਇਹੋ ਜਿਹੀਆਂ ਹੁਣ ਤੁਹਾਨੂੰ ਪਤਾ ਵੀ ਮਹੀਨਾ ਖੰਡ ਠੰਡ ਦਾ ਰਹਿ ਗਿਆ, ਬਾਅਦ 'ਚ ਗਰਮੀ 'ਚ ਇਹੋ ਚੀਜ਼ਾਂ ਚੱਲਣੀਆਂ।
ਹਾਂਜੀ।
ਸਾਰੀਆਂ ਗਰਮੀਆਂ ਦੁੱਧ ਦੇਣਗੀਆਂ ਦੋਵੇਂ ਵੱਛੀਆਂ।
ਠੀਕ ਹੈ ਜੀ।
ਇਹ ਵੱਛੀ ਦੇ ਦਈਏ, ਮੈਂ ਕਹਿੰਦਾ ਸਿੰਗਾਂ ਕਰਕੇ ਕਹਿੰਦੀ ਆ ਵੀ ਥੋੜਾ ਮੁੱਲ ਘੱਟ ਕਰੀਏ ਇਹਦਾ।
ਹਾਂਜੀ।
ਇਹ ਵੱਛੀ ਦੇ ਦਈਏ 80,000 ਦੀ।
ਨਹੀਂ, ਹੋਰ ਥੱਲੇ ਆਉਣ ਦੋ।
ਕਿੰਨੇ ਕੁ ਦੀ ਦੇ ਦਈਏ ਤੁਸੀਂ ਦੱਸੋ?
75 ਦੀ,
70 ਦੀ ਦੇ ਦਈਏ ਫਿਰ।
65 ਦੀ ਜਾਣ ਦੋ ਫਿਰ।
65 ਚੋਂ ਵੀ ਮਾਨਤਾਨ ਫੁੱਲ ਹੋਣਗੇ ਭਰਾਵਾਂ ਦੇ।
ਪੂਰੇ ਫੁੱਲ ਮਾਨਤਾ ਨਹੀਂ ਹੋਣਗੇ ਲੋਹੜੀ ਤੇ, ਉਹ ਕਹਿੰਦੇ ਸੀ ਅੱਜ ਮਾਨਤਾਨ ਖੁੱਲੇ ਕਰਨੇ ਆ।
ਪਰ ਇਹ ਆ ਵੀ ਵੱਛੀ ਜਿਹੜੀ ਵੀ ਜਿਹਦੇ ਘਰ ਵੀ ਚੱਲ ਜੇਗੀ ਨਾ, ਕਮਾਲਾਂ ਹੀ ਕਰ ਦੂਗੀ।
ਹਾਂਜੀ।
ਲੇਵਾ ਵੇਖੋ ਕੱਟ ਵਾਲਾ ਤੇ ਫਿਨਿਸ਼ਿੰਗ ਇਹਦੇ ਲੇਵੇ ਦੀ ਵੀ ਬੜੀ ਸੋਹਣੀ ਜੇ।
ਤੇ ਹੁਣ ਇੱਕ ਆਹ ਜਿਹੜੀ ਵੈੜ ਆ।
ਇਹ ਵੈੜ ਵੀ ਜੀ ਗੱਬਣ ਜੇ, ਦੂਜਾ ਸੂਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੈਸੇ ਤੁਸੀਂ ਕਹਿੰਦੇ ਸੀ ਵੀ ਅਗਲੀ ਵੀਡੀਓ 'ਚ ਪਾਉਣੀ ਆ
ਮੇਰਾ ਨਾ ਮਨ ਨਹੀਂ ਹੈਗਾ ਪਾਉਣ ਦਾ, ਮੈਂ ਕਿਹਾ ਚਲ ਸਵਾ ਕੇ ਵੱਛੀਆਂ ਪਾਵਾਂਗੇ, ਦੋ ਤਿੰਨ ਖਲੋਤੀਆਂ ਸੀ ਤੇ ਤੁਸੀਂ ਆਖਿਆ ਨਹੀਂ ਇੱਕ ਅੱਧੀ ਪਾ ਦੀ, ਮੈਂ ਚਲੋ ਪਾ ਦਿੰਦੇ।
ਵੀ। ਅੱਛਾ। ਬਾਕੀ ਉਤਰਾ ਗੱਬਣਾ ਗਾਵਾਂ ਹੋਰ ਵੀ ਹੈਗੀਆਂ, ਉਹ ਤੇ ਤਿਆਰ ਕਰਨਾ, ਉਹ HF ਗਾਵਾਂ ਵਾ।
ਹਾਂਜੀ ਹਾਂਜੀ। ਵੱਛੀਆਂ ਨਾ ਸੂਈਆਂ ਦਾ ਵੇਚਣ ਦਾ ਮਜ਼ਾ ਆਉਂਦਾ, ਜਿਹ 'ਚ ਘਰ ਵਾਲੇ ਗਾਹਕ ਨੂੰ ਵੀ ਕੋਈ ਟੈਨਸ਼ਨ ਨਾ ਹੋਏ ਤੇ ਸਾਨੂੰ ਵੀ ਨਾ ਹੋਏ। ਆਪਣੀ ਕੋਈ ਵੀ ਕਿਸੇ ਤਰੀਕੇ ਨਾਲ ਵੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦਾ ਤੋਂ ਥੋੜਾ ਜਿਹਾ ਗਾਹਕ ਘਰ ਵਾਲਾ ਝੱਕਦਾ ਵੀ ਗੱਭਣ ਪਤਾ ਨਹੀਂ ਕੀ ਕਰਨਾ, ਤੇ ਆਪਾਂ ਨੂੰ ਤੇ ਮਾਣ ਆ, ਅਸੀਂ ਮਾਣ ਨਾਲ ਲਿਆਈ ਦੀਆਂ ਪਿੱਛੋਂ ਚੀਜ਼ਾਂ, ਸਵਾ ਕੇ ਵੀ ਵੇਚ ਲਾਂਗੇ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ ਹਾਂਜੀ। ਤੋਰੋ ਹਾਂ ਇੱਕ ਵਾਰੀ ਇਹਨੂੰ, ਫੇਰ ਹੀ ਇਹਦੀ ਡਿਟੇਲ ਦਾ।
ਹਰਪ੍ਰੀਤ ਵੀਰ ਜੀ ਦੂਜਾ ਸੂਆ ਵੱਛੀ ਦਾ,
ਅੱਛਾ, ਦੂਸਰਾ ਸੂਆ ਵੇਖਣ ਨੂੰ ਉਸ ਤਰ੍ਹਾਂ ਪਹਿਲਾਂ ਲੱਗਦੀ ਆ।
ਮੂੰਹ ਤੋਂ ਦੋ ਦੰਦ ਤੋਂ ਚਾਰ ਦੰਦ ਲੱਗੀ, ਖੀਰੀ ਵੱਛੀ ਪਹਿਲਣ ਸੂਈ ਸੀ।
ਅੱਛਾ ਜੀ।
ਲਾਗੋਂ ਬਿਲਕੁਲ ਆਪਣੇ ਨੇੜਿਓਂ ਲਈ ਆ, ਦੰਦ ਵੀ ਚੈੱਕ ਕਰਾ ਦਿੰਦੇ, ਇਹ ਨਹੀਂ ਵੀ ਕਹਿਣ ਵਾਲੀ ਗੱਲ ਆ। ਦੋਂਦੀ ਤਾਂ ਹੁਣ ਚੌਗੀ ਹੋਈ ਆ।
ਆਹ ਦੇਖ ਸਕਦੇ ਚੌਗੀ ਹੋਈ ਆ ਹੁਣ।
ਲਓ ਦੂਜਾ ਸੂਆ ਅਸੀਂ ਕਹਿਣ ਨੂੰ ਭਾਵੇਂ ਪਹਿਲਾਂ ਵੀ ਕਹਿ ਦਾਂਗੇ ਚੱਲ ਜਾਣਾ ਸੀ, ਪਰ ਜਿਹੜੀ ਚੀਜ਼ ਦੱਸੀ ਉਹੋ ਹੀ ਦੱਸਾਂਗੇ।
ਠੀਕ ਹੈ ਜੀ। ਮੂੰਹਾਂ ਵੀ ਚਾਰ ਦੰਦ ਆ ਤੇ ਵੇਖਣ ਨੂੰ ਉਸ ਤਰ੍ਹਾਂ ਵੀ ਪਹਿਲਾਂ ਲੱਗਦੀ ਆ, ਪਰ ਕਹਿੰਦੇ ਵੀ ਸੂਆ ਦੂਸਰਾ ਸੂਣਾ ਤੇ ਕੱਦ ਕਾਠ ਉਸ ਤਰ੍ਹਾਂ ਕਰ ਗਈ ਪੂਰਾ।
ਫੁੱਲ ਸਾਈਜ਼ ਆ ਵੱਛੀ ਦਾ।
ਅਜੇ ਅਗਲੇ ਸੂਬੇ ਨੂੰ ਹੋਰ ਕਰ ਜੂਗੀ। ਆਜੋ ਲੈ ਆਓ ਜੀ।
ਆਇਆ ਪੁੱਤ।
ਬਾਕੀ ਥਣ ਬੜਾ ਪਿਆਰਾ ਇਹਦੇ ਕੋਲ।
ਥਣ ਬਹੁਤ ਸੋਹਣਾ ਗੁਲਾਬੀ ਤੇ ਕੱਲਾ ਕੱਲਾ ਕਿਨਾਰਿਆਂ ਤੇ ਥਣ ਲੱਗਾ, ਲੇਵਾ ਬਹੁਤ ਸੋਹਣਾ ਵੱਛੀ ਖੋਲਣ ਦੀ। ਅਜੇ ਹਰਪ੍ਰੀਤ ਜੀ ਦਿਨ ਲੈਂਦੀ ਵੱਛੀ,
ਚੰਗੀ ਭਰਨੀ ਹੈ ਅਜੇ ਤੇ।
ਮੈਂ ਕਹਿੰਦਾ ਫੁੱਲ ਵਜਣ ਆ ਵੱਛੀ ਦਾ। ਤੇ ਆ ਵੇਖੋ ਢਿੱਲਾਂ ਢੁੱਲਾਂ ਬਹੁਤ ਨੇ।
ਆਹ ਦੇਖ ਸਕਦੇ ਜੀ।
ਲੋਹੜੀ ਵਾਲੇ ਦਿਨ ਦੀ ਕੱਲ ਦੀ ਉਹਨਾਂ ਤਰੀਕ ਦਿੱਤੀ, 9 ਮਹੀਨੇ ਪੂਰੇ ਹੋਣੇ।
ਅੱਛਾ।
ਵੱਛੀ ਉੱਤੇ ਵੀ ਦਿਨ ਲੈ ਜੂ ਠੰਡੇ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਭਰੀ ਜਾਊਗੀ ਇਹ?
ਪਿਛਲੇ ਸੂਏ ਦਾ ਹਰਪ੍ਰੀਤ ਜੀ ਨੇ 20 ਕਿਲੋ ਦੁੱਧ ਭਰਿਆ, ਐਰਕਾ ਤੇ 20 ਬਾਹਰ ਚੱਲਣਾ ਚਾਹੀਦਾ।
ਅੱਛਾ।
ਬਾਕੀ ਇਹ ਆ ਵੀ ਦੁੱਧ ਤੁਹਾਨੂੰ ਪਤਾ ਅੱਗੇ ਸੇਵਾ ਨੇ ਤੇ ਬਰੀਡ ਨੇ ਕੱਢਣਾ, ਬਰੀਡਾਂ ਫੁੱਲ ਨੇ ਵੱਛੀਆਂ ਵਿੱਚ, ਅੱਗੇ ਹੁਣ ਸੇਵਾ ਵਾਲਾ ਬੰਦਾ ਚਾਹੀਦਾ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖੀਏ?
ਮੁੱਲ ਹਰਪ੍ਰੀਤ ਜੀ ਤੁਸੀਂ ਦੱਸ ਦਿਓ ਜਿੰਨੇ ਚੰਗੀ ਲੱਗਦੀ।
ਆਪ ਹੀ ਕਰ ਦੋਗੇ?
ਠੰਡੀ ਵੱਛੀ, ਕੋਈ ਗੱਲ ਨਹੀਂ, ਕੋਈ ਡਰੇ ਨਾ, ਕੋਈ ਭਰਾ ਵੀ ਗਰਮ ਨਾ ਨਿਕਲੇ, ਪਤਾ ਨਹੀਂ ਕੀ ਕਰ ਦੇਣਾ ਨਾ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਤੇ ਥਣ ਵੀ ਬੜਾ ਕਮਾਲ ਦਾ ਇਹਦਾ। ਤੇ ਆ ਚਿਹਰਾ ਇਹਦਾ ਵੀ ਇੱਕ ਵਾਰੀ ਦੇਖ ਸਕਦੇ ਜੇ, ਬੜਾ ਪਿਆਰਾ ਵਾ।
ਥਣ ਵੀ ਨੋਕ ਵਾਲਾ
ਕਿੰਨੇ ਦੀ ਜੱਸ ਨਾ ਕਰਨੀ ਫਿਰ ਕਰੀਏ?
ਥਣਾ ਜੇ ਹਰਪ੍ਰੀਤ ਜੀ ਵੇਖੋ, ਅਜੇ ਦੁੱਧ ਨਹੀਂ ਪਾਈ ਵੱਛੀ ਨੇ ਪਾਇਆ ਬੌਲਾ, ਬਿਲਕੁਲ ਸੁੰਗੜੇ ਨੇ ਜੇ ਥਣ ਕੱਢਣੇ ਨੇ ਵੱਛੀ ਨੇ ਹੋਰ।
ਹਾਂਜੀ ਹਾਂਜੀ।
ਵੱਛੀ ਜੀ ਇਹ ਤੇ ਸੂਈ ਹੁੰਦੀ ਹਰਪ੍ਰੀਤ ਵੀਰ ਜੀ, ਦੇਣੀ ਸੀ 85,000 ਦੀ।
ਹਾਂਜੀ।
ਹੁਣ ਵੱਛੀ ਦੇ ਦਈਏ 80 ਦੀ।
75 ਦੀ ਜਾਣ ਦੀ ਹੈ ਵੀ।
ਉਹ ਚੋਂ ਮਾਣ ਤਾਣ ਭਰਾਵਾਂ ਦੇ ਕਰ ਦਾਂਗੇ, 2-4 ਦਿਨ ਜਿੰਨੇ ਸਾਂਭਣੀ ਆ ਸਾਂਭ ਛੱਡ ਕੇ ਦਵਾਂਗੇ ਵੱਛੀ।
ਠੀਕ ਹੈ ਜੀ।
ਐਡੀ ਵੱਛੀ ਕੋਈ ਦਿੰਦਾ ਨਹੀਂ ਆ।
ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।